ਬੀਜੇਪੀ ਦਾ ਜਿਹੜਾ ਵੀ ਕੋਈ ਵੀ ਨੁਮਾਇੰਦਾ, ਕੋਈ ਵੀ ਉਹਨਾਂ ਦਾ ਵਰਕਰ ਆ, ਉਹ ਸਾਡੇ ਪਿੰਡ ਦੇ ਵਿੱਚ ਵੋਟਾਂ ਮੰਗਣ ਦੇ ਲਈ ਐਂਟਰ ਨਹੀਂ ਹੋ ਸਕਦਾ। ਕਿਸਾਨੀ ਮੰਗਾਂ ਨੂੰ ਲੈ ਕੇ ਅਸੀਂ ਲਗਾਤਾਰ ਪਹਿਲਾਂ ਵੀ 14 ਮਹੀਨੇ ਦਿੱਲੀ ਦੇ ਵਿੱਚ ਬੈਠ ਕੇ ਆਏ ਹਾਂ, ਉਦੋਂ ਵੀ ਸਾਡੇ 750 ਕਿਸਾਨ ਸ਼ਹੀਦ ਕੀਤਾ, ਗੱਡੀਆਂ ਤੱਕ ਇਹਨਾਂ ਦੇ ਮੰਤਰੀਆਂ ਵੱਲੋਂ ਚਾੜੀਆਂ ਗਈਆਂ ਸਾਡੇ ਕਿਸਾਨਾਂ ਦੇ ਉੱਪਰ।
ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਬਿਗਲ ਵੱਜ ਚੁੱਕਿਆ, ਪਰ ਜੇਕਰ Punjab ਦੀ ਗੱਲ ਕੀਤੀ ਜਾਵੇ, ਬੇਸ਼ੱਕ Punjab 'ਚ ਰਾਜਸੀ ਪਾਰਟੀਆਂ ਦੇ ਵੱਲੋਂ ਹਲੇ ਆਪਣੇ ਪੂਰੇ ਉਮੀਦਵਾਰ ਮੈਦਾਨ ਦੇ ਵਿੱਚ ਨਹੀਂ ਉਤਾਰੇ ਗਏ, ਪਰ ਉਸ ਤੋਂ ਪਹਿਲਾਂ ਜੇਕਰ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੇ ਵੱਲੋਂ ਥਾਂ-ਥਾਂ ਤੇ Punjab ਦੇ ਵਿੱਚ ਬੀਜੇਪੀ ਦੇ ਵਿਰੋਧ ਦੇ ਵਿੱਚ ਹਰ ਰੋਜ਼ ਖਬਰਾਂ ਨਸ਼ਰ ਹੁੰਦੀਆਂ ਨੇ ਅਤੇ ਕਈ ਥਾਵੇਂ ਫਲੈਕਸਾਂ ਵੀ ਲਗਾ ਦਿੱਤੀਆਂ ਗਈਆਂ ਨੇ ਕਿ ਬੀਜੇਪੀ ਦਾ ਇਸ ਪਿੰਡ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਨੇ ਆਜ਼ਾਦ ਦੇ ਵੱਲੋਂ ਤਹੱਈਆ ਕੀਤਾ ਗਿਆ, ਉਪਰਾਲਾ ਕੀਤਾ ਗਿਆ। ਤੁਸੀਂ ਵੇਖ ਵੀ ਸਕਦੇ ਹੋ ਜੋ ਕਿਸਾਨ ਨੇ ਇਸ ਜਗ੍ਹਾ ਦੇ ਉੱਤੇ ਮੌਜੂਦ ਨੇ, ਇਹਨਾਂ ਨਾਲ ਗੱਲ ਕਰ ਲੈਂਦੇ ਹਾਂ। ਪਿਛਲੀ ਵਾਰੀ ਆਖਿਆ ਵੀ ਗਿਆ ਸੀ, ਲਗਾਤਾਰ ਕਹਿੰਦੇ ਨੇ ਕਿਸਾਨ ਕਿ ਭਾਰਤੀ ਜਨਤਾ ਪਾਰਟੀ ਦੇ ਜੋ ਲੀਡਰ ਨੇ, ਨੁਮਾਇੰਦੇ ਨੇ, ਉਮੀਦਵਾਰ ਨੇ, ਉਹਨਾਂ ਨੂੰ ਪਿੰਡ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਜਾਵੇਗਾ। ਜੇਕਰ ਹੁੰਦੇ ਨੇ, ਕਿਹੜੇ ਸਵਾਲ ਪੁੱਛੇ ਜਾਣਗੇ, ਆਗੂਆਂ ਨਾਲ ਗੱਲ ਕਰ ਲੈਂਦੇ ਹਾਂ। ਕੀ ਨਾਮ ਹੈ ਸਰ?
ਮੈਨੂੰ ਹੈਪੀ ਸਿੰਘ ਆ ਜੀ, ਪਿੰਡ ਨਮੋਲ ਹੈ। ਤੇ ਜਿੱਥੇ ਤੱਕ ਸਵਾਲ ਹੈਗਾ, ਜਿਹੜੀਆਂ ਆਪਣੀਆਂ ਫਲੈਕਸਾਂ ਲਾਈਆਂ ਗਈਆਂ ਪਿੰਡ ਨਮੋਲ ਦੇ ਵਿੱਚ ਬੀਜੇਪੀ ਦੇ ਵਿਰੋਧ ਦੇ ਵਿੱਚ, ਵੀ ਬੀਜੇਪੀ ਦਾ ਜਿਹੜਾ ਵੀ ਕੋਈ ਵੀ ਨੁਮਾਇੰਦਾ, ਕੋਈ ਵੀ ਉਹਨਾਂ ਦਾ ਵਰਕਰ ਆ, ਉਹ ਸਾਡੇ ਪਿੰਡ ਦੇ ਵਿੱਚ ਵੋਟਾਂ ਮੰਗਣ ਦੇ ਲਈ ਐਂਟਰ ਨਹੀਂ ਹੋ ਸਕਦਾ, ਕਿਉਂਕਿ ਜਿਹੜੀਆਂ ਕਿਸਾਨੀ ਮੰਗਾਂ ਨੂੰ ਲੈ ਕੇ ਅਸੀਂ ਲਗਾਤਾਰ ਪਹਿਲਾਂ ਵੀ 14 ਮਹੀਨੇ ਦਿੱਲੀ ਦੇ ਵਿੱਚ ਬੈਠ ਕੇ ਆਏ ਹਾਂ, ਉਦੋਂ ਵੀ ਸਾਡੇ 750 ਕਿਸਾਨ ਸ਼ਹੀਦ ਕੀਤਾ, ਗੱਡੀਆਂ ਤੱਕ ਇਹਨਾਂ ਦੇ ਮੰਤਰੀਆਂ ਵੱਲੋਂ ਚਾੜੀਆਂ ਗਈਆਂ ਸਾਡੇ ਕਿਸਾਨਾਂ ਦੇ ਉੱਪਰ। ਤੇ ਜੇ ਹੁਣ ਗੱਲ ਕਰ ਲਈਏ, ਜਿਹੜਾ ਹੁਣ ਅੰਦੋਲਨ ਚੱਲ ਰਿਹਾ ਹੈਗਾ ਐਮਐਸਪੀ ਦੇ ਕਰਜ਼ੇ ਵਾਲੀ ਮੰਗ ਨੂੰ ਲੈ ਕੇ ਤੇ ਨਾਲ ਹੋਰ ਬਹੁਤ ਸਾਰੀਆਂ ਤਮਾਮ ਮੰਗਾਂ ਜਿਹੜੀਆਂ ਕਿਸਾਨਾਂ ਦੀਆਂ ਉਹਨਾਂ ਨੂੰ ਲੈ ਕੇ, ਉਹ ਮੰਗਾਂ ਨੂੰ ਲੈ ਕੇ ਜਦੋਂ ਸ਼ਾਂਤਮਈ ਢੰਗ ਦੇ ਨਾਲ ਅਸੀਂ ਆਪਦੀ ਦਿੱਲੀ ਦੇ ਵਿੱਚ, ਸਾਡੀ ਰਾਜਧਾਨੀ ਆ, ਸਾਡਾ ਰਾਈਟ ਬਣਦਾ ਉੱਥੇ ਗੱਲ ਰੱਖਣ ਦਾ, ਅਸੀਂ ਜਾ ਰਹੇ ਸੀਗੇ, ਪਰ ਹਰਿਆਣੇ ਦੀ ਸਰਕਾਰ ਵੱਲੋਂ, ਬੀਜੇਪੀ ਦੀ ਸਰਕਾਰ ਵੱਲੋਂ ਤੇ ਉੱਥੋਂ ਦੇ ਪ੍ਰਸ਼ਾਸਨ ਦੇ ਵੱਲੋਂ ਇੱਕ ਇਹੋ ਜਿਹੀ ਘਿਨਾਉਣੀ ਹਰਕਤ ਕੀਤੀ ਗਈ ਵੀ 2-3 ਦਿਨ ਪਹਿਲਾਂ ਜਾਣ ਤੋਂ 13 ਤਰੀਕ ਦਾ ਪ੍ਰੋਗਰਾਮ ਸੀਗਾ, 9-10 ਤਰੀਕ ਨੂੰ ਜਿਹੜਾ ਆਪਣਾ ਹਰਿਆਣੇ ਦੇ ਨਾਲ Punjab ਵਾਲੇ ਬਾਰਡਰ ਆ ਜਿਹੜੇ ਨਾਲ ਲੱਗਦੇ ਹੈਗੇ, ਉਹ ਪਹਿਲੀ ਸੀਜ਼ ਕਰ ਦਿੱਤੇ ਗਏ, ਸੀਮੈਂਟ ਤੱਕ ਦੀਆਂ ਦੀਵਾਰਾਂ ਖੜੀਆਂ ਕਰਤੀਆਂ ਤੇ ਪੱਥਰ ਧਰ ਦਿੱਤੇ ਆ ਮੂਹਰੇ, ਬੈਰੀਗੇਟਿੰਗ ਵੈਲਡ ਕਰਤੇ ਹੈਗੇ ਤੇ ਵੱਡੀਆਂ ਵੱਡੀਆਂ ਵਾਟਰ ਕੈਨਾਂ ਹੁੰਦੀਆਂ ਜਿਹੜੀਆਂ ਪਾਣੀ ਵਾਲੀਆਂ ਵਿਛਾੜਾਂ ਤੇ ਵੱਡੀ ਤਨਾਤ ਦੇ ਵਿੱਚ ਫੋਰਸ ਆ ਜਿਹੜੀ ਉੱਥੇ ਤੈਨਾਤ ਕਰ ਲਈ ਸੀ। ਵੀ ਕਹਿਣ ਤੋਂ ਭਾਵ ਵੀ ਕਿਸਾਨਾਂ ਨੂੰ ਪਹਿਲਾਂ ਹੀ ਡਰਾਉਣ ਵਾਲਾ ਸਵਾਲ ਵੀ ਕਿਸਾਨ ਦਿੱਲੀ ਕਣੀ ਮੂੰਹ ਹੀ ਨਾ ਕਰਨ, ਵੀ ਇਹ ਤੋਂ ਹਰਿਆਣੇ 'ਚੋਂ ਹੀ ਡਰਾ ਲਾਂਗੇ। ਪਰ ਜਦੋਂ ਅਸੀਂ 13 ਤਰੀਕ ਨੂੰ ਉਹ ਬਾਰਡਰਾਂ ਦੇ ਉੱਪਰ ਪਹੁੰਚੇ, ਜਦੋਂ ਕਿਸਾਨ ਜਥੇਬੰਦੀਆਂ ਨੇ ਆਗੂਆਂ ਨੇ ਇਹ ਗੱਲ ਸਮਝੀ ਵੀ ਯਾਰ ਫੋਰਸ ਆ ਗਈ, ਵੀ ਅੱਗੇ ਕਿਹੜੇ ਢੰਗ ਨਾਲ ਵਧਣਾ, ਤਾਂ ਅਸੀਂ ਕਿਹਾ ਵੀ ਸ਼ਾਂਤਮਈ ਢੰਗ ਦੇ ਨਾਲ ਤੁਰ ਕੇ ਜਿਹੜਾ ਅੱਗੇ ਵਧਾਂਗੇ। ਪਰ ਉੱਥੋਂ ਜਦੋਂ ਅਸੀਂ ਹਜੇ ਅੱਧਾ ਕਿਲੋਮੀਟਰ ਦੇ ਬਿਥਾ ਸੀਗੀ ਦੂਰ ਤੇ ਗਏ ਸੀ ਉਹ ਬਾਰਡਰ ਤੋਂ, ਉੱਥੋਂ ਹੀ ਫੋਰਸ ਦੇ ਵੱਲੋਂ ਇਹੋ ਜਿਹੇ ਗੋਲੇ ਸਿੱਟੇ ਗਏ ਵੀ ਜਿਹੜੇ ਵਿਰੋਧੀ ਦੇਸ਼ ਜਦੋਂ ਲੜਾਈਆਂ ਲੱਗਦੀਆਂ ਜਿਵੇਂ ਪਾਕਿਸਤਾਨ ਵਰਗੇ ਦੇਸ਼ਾਂ ਦੇ ਨਾਲ ਜਾਂ ਹੋਰ ਦੇ ਨਾਲ, ਉਦੋਂ ਵਰਤੇ ਜਾਂਦੇ ਆ ਉਹ ਇੰਨੇ ਜ਼ਹਿਰੀਲੇ ਵੀ ਜਿਨ੍ਹਾਂ ਦੇ ਨਾਲ ਜਦੋਂ ਉਹ ਗੋਲਾ ਸਿੱਟਿਆ ਜਾਂਦਾ ਸੀਗਾ ਵੀ 1 ਕਿਲੋਮੀਟਰ ਦੇ ਦਾਇਰੇ ਘੇਰੇ ਦੇ ਵਿੱਚ ਹਵਾ ਨਾਲ ਨਾਲ ਕਿਸਾਨਾਂ ਦੇ ਅੰਦਰ ਜਿਹੜਾ ਉਹਦਾ ਧੂੰਆਂ ਜਾਂਦਾ ਸੀ, ਫੇਫੜਿਆਂ ਦੇ ਨੁਕਸਾਨ ਤੇ ਅੰਦਰ ਸਰੀਰ ਨੂੰ ਤੇ ਅਟੈਕ ਤੱਕ ਬਜ਼ੁਰਗ ਤੇ ਜਿਹੜੇ ਉੱਥੇ ਸਾਡੇ ਬਜ਼ੁਰਗ ਕਿਸਾਨ ਤੇ ਉਹ ਉੱਥੇ ਸ਼ਹੀਦ ਵੀ ਹੋਏ ਹੈਗੇ ਤੇ ਨੌਜਵਾਨਾਂ ਦੀਆਂ ਅੱਖਾਂ ਤੱਕ ਦੇ ਜਿਹੜੇ ਉਹ ਹੈਗੇ ਵਿੱਚੋਂ ਉਹ ਇਫੈਕਟ ਆਏ ਹੈਗੇ ਵੀ ਯਾਰ ਉਹਦਾ ਇਲਾਜ ਕਰਵਾਉਣਾ ਪਿਆ ਹੈਗਾ ਅੱਖਾਂ ਦਾ ਉਹ ਧੂੰਏ ਨਾਲ। ਤੇ ਦੂਜੀ ਗੱਲ, ਜਦੋਂ ਜਮੀ ਹੱਦਾਂ ਪਾਰ ਕੀਤੀਆਂ ਸਰਕਾਰ ਨੇ, ਨੌਜਵਾਨਾਂ ਨੇ ਸਿੱਧੀਆਂ ਗੋਲੀਆਂ 12 ਬੋਰ ਦੀਆਂ ਤੇ ਟਰੈਕਟਰਾਂ ਦੇ ਤਾਂ ਜਿੰਨੇ 1 ਕਿਲੋਮੀਟਰ ਦੇ ਵਿੱਚ ਖਨੌਰੀ ਬਾਰਡਰ ਦੇ ਉੱਤੇ ਟਰੈਕਟਰ ਖੜੇ ਹੋਏ ਤੇ ਨਵੇਂ, ਉਹ ਟਰੈਕਟਰ ਦਾ ਕੋਈ ਇਹੋ ਜਿਹਾ ਹੈ ਹੀ ਨਹੀਂ ਵੀ ਜਿਹੜੇ ਟਰੈਕਟਰ ਦੇ ਵਿੱਚ ਗੋਲੀਆਂ ਪਿਸਟਲ ਦੀਆਂ ਨਾ ਹੋਣ ਟਾਇਰਾਂ ਦੇ ਵਿੱਚ, ਹਰ ਇੱਕ ਟਰੈਕਟਰ ਦੇ ਵਿੱਚ ਪਿਸਟਲ ਦੀਆਂ ਗੋਲੀਆਂ। ਉਹ ਜਮਾਂ Punjab ਦੇ ਵਿੱਚ ਐਂਟਰ ਹੋ ਕੇ ਫੋਰਸ ਨੇ ਪੂਰੀ ਜਿਹੜੀ ਦਹਿਸ਼ਤ ਕਰਦੀ ਆ ਮਚਾਈ। ਫਿਰ ਜਦੋਂ ਹੁਣ ਭਾਈ ਕਿਸਾਨਾਂ ਦੇ ਤੇ ਸਾਡਾ ਨੌਜਵਾਨ ਬੱਲੋ ਵਾਲਾ ਸ਼ੁਭਕਰਨ ਸ਼ਹੀਦ ਕੀਤਾ ਸਿੱਧੀ ਸਿਰ 'ਚ ਗੋਲੀ ਮਾਰ ਕੇ, ਫਿਰ ਸਾਡਾ ਹੁਣ ਸਵਾਲ ਬਣ ਗਿਆ ਬੀਜੇਪੀ ਤੇ ਵੀ 750 ਤੋਂ ਸਾਡਾ ਪਹਿਲਾਂ ਮਾਰਤਾ ਤੇ ਉਹ ਮੰਗਾਂ ਲੈ ਕੇ ਜਾ ਰਹੇ ਤੇ ਜਿਹੜੀਆਂ ਮੈਨੀਫੈਸਟੋ 'ਚ ਤੇ ਵਾਅਦੇ ਕੀਤੇ ਆ। ਕੋਈ ਨਵੀਂ ਨਵੀਂ ਮੰਗ ਤਾਂ ਕਿਸਾਨਾਂ ਦੀ ਹੈਗੀ ਨਹੀਂ ਤੀ ਕੋਈ। ਸਾਡਾ ਇਹ ਤਾਂ ਸਵਾਲ ਨਹੀਂ ਸੀਗਾ ਵੀ ਕੋਈ ਅਸੀਂ ਆਪਦੇ ਜਵਾਕ ਨੂੰ ਲਵਾਉਣ ਦੇ ਲਈ ਉੱਥੇ ਜਾ ਰਹੇ ਤੇ ਜਾਂ ਕੋਈ ਅਸੀਂ ਆਪਦਾ ਕੋਈ ਨਿੱਜੀ ਖੱਟਣ ਲਈ ਜਾ ਰਹੇ ਤੇ। ਕਿਸਾਨਾਂ ਦੀਆਂ ਤਮਾਮ ਮੰਗਾਂ, ਕਿਸਾਨ ਕਰਜ਼ੇ ਨਾਲ ਨਿੱਤ ਪਰ ਨਿੱਤ ਦਿਨ ਮਰ ਰਿਹਾ ਹੈਗਾ। ਕਿਸਾਨਾਂ ਦਾ ਜਿਹੜੇ ਫਸਲ ਦੀ ਗੱਲ ਆ ਜਾਈਏ ਤਾਂ ਫਸਲ 'ਚੋਂ ਧੇਲਾ ਤੱਕ ਨਹੀਂ ਬਚਦਾ। ਜੇ ਬਚਣ ਬਚਾਉਣ ਦੀ ਗੱਲ ਆਉਂਦੀ ਆ ਤਾਂ ਭਾਈ ਕੁਦਰਤ ਆ ਗਈ ਜਿਹੜੀ ਉਹ ਜਦੋਂ ਜਾਂ ਤਾਂ ਮੀਂਹ ਦੀ ਤੇ ਜਾਂ ਜਿਵੇਂ ਹੁਣ ਮੌਸਮ ਖਰਾਬ ਹੋ ਰਿਹਾ, ਹੁਣ ਕਣਕ ਪੱਕਣ ਤੇ ਆਈ ਹੋਈ ਆ, ਜੇ ਉਰੋਂ ਹਨੇਰੀ ਆ ਜਾਂਦੀ ਜਾਂ ਮੀਂਹ ਆ ਜਾਂਦਾ ਗਾ, ਕਿਸਾਨ ਨੂੰ ਜਿਹੜਾ ਬਚਣ ਬਚਾਉਣ ਵਾਲਾ ਸਵਾਲ ਆ ਉਹ ਥੱਲੇ ਰੁੜ ਜਾਣਾ।
ਯਾਨੀ ਕਿ ਹੈਪੀ ਜੀ ਆਖਿਆ ਜਾਵੇ ਹੁਣ ਭਾਜੇ ਮੋੜਨ ਦਾ ਸਮਾਂ ਆ ਗਿਆ।
ਹਾਂ ਬਿਲਕੁਲ, ਜੇ ਹੁਣ ਜਿਵੇਂ ਆਪਾਂ ਕਹਿ ਲਈਏ ਵੀ ਭਾਈ ਬਹੁਤ ਸਹਿ ਲਿਆ ਸੀ ਨੇ, 750 ਤੋਂ ਉਦੋਂ ਮਰਵਾ ਲਿਆ, ਹੁਣ ਮਰਵਾ ਰਹੇ ਹਾਂ ਹੁਣ, ਪਰ ਅਸੀਂ ਡਟੇ ਹੋਏ ਬੈਠੇ ਹਾਂ ਉੱਥੇ। ਹੁਣ ਸਾਡਾ ਇਹ ਵੀ ਮਾਣਾ ਵੀ ਓਨਾ ਚਿਰ ਨਹੀਂ ਉੱਠਦੇ ਜਿੰਨਾ ਚਿਰ ਸਾਡੀਆਂ ਮੰਗਾਂ ਨੇ ਜਿਹੜੀਆਂ ਹੱਥ ਤੇ ਧਰ ਕੇ ਦਿੰਦੇ ਨਹੀਂ।
ਜੀ ਬਿਲਕੁਲ। ਕੀ ਨਾਮ ਬਾਪੂ?
ਸਤਿਗੁਰ ਸਿੰਘ ਜੀ।
ਸਤਿਗੁਰ ਜੀ, ਆਖਿਆ ਜਾਂਦਾ ਕਿ ਜੇ ਤੁਸੀਂ ਨਹੀਂ ਘਰੇ ਵੜਨ ਦਿੱਤਾ ਤਾਂ ਹੁਣ ਸਾਡੇ ਵੀ ਦਰਵਾਜ਼ੇ ਬੰਦ ਨੇ, ਉਹੀ ਕੰਮ ਹੋ ਗਿਆ ਕਿਤੇ ਨਾ ਕਿਤੇ।
ਹਾਂਜੀ, ਉਹੀ ਬਿਲਕੁਲ ਉਹੀ ਕੰਮ ਹੈ। ਦਿੱਲੀ ਜਿਹੜਾ ਦਿੱਲੀ ਸਾਡੀ ਆਪਣੀ ਹੈ, ਦਿੱਲੀ ਨਹੀਂ ਜਾਣ ਸਾਨੂੰ, ਸਾਡੀ ਰਾਜਧਾਨੀ ਹੈਗੀ ਹੈ, ਉੱਥੇ ਨਹੀਂ ਜਾਣ ਦਾ ਅਸੀਂ ਨਹੀਂ ਦਿੰਦੇ। ਸਾਡਾ ਇਹ Punjab ਹੈ, ਅਸੀਂ ਜੇ ਉਹਨਾਂ ਠੀਕ ਹੈ, ਮਤਲਬ ਅਸੀਂ ਜਿਵੇਂ ਹੁਣ ਉਹ ਕਹਿੰਦਾ ਸਾਡਾ ਅਧਿਕਾਰ ਹੈ, ਸਾਡੇ ਵੀ ਅਧਿਕਾਰ ਹੈਗਾ, ਸਾਡੇ ਕੋਲ ਅਧਿਕਾਰ ਹੈਗੇ, ਅਸੀਂ ਵੀ ਆਪਣਾ ਅਧਿਕਾਰ ਵਰਤ ਕਰਾਂਗੇ। ਅਸੀਂ ਵੀ ਨਹੀਂ ਉਹਨਾਂ ਵੜਨ ਦਿੰਦੇ, ਬਿਲਕੁਲ ਨਹੀਂ ਵੜਨ ਦਿੰਦੇ ਜਦੋਂ ਕਿ ਸਾਨੂੰ ਦਿੱਲੀ ਜਾਣ ਦਿੱਤਾ ਗਿਆ। ਹਾਂ, ਸਾਡਾ ਖੂਨ
ਬਾਪੂ ਜੇਕਰ ਗੱਲ ਕੀਤੀ ਜਾਵੇ, ਕਈ ਵਾਰ ਤੁਸੀਂ ਵਿਰੋਧ ਕਰ ਰਹੇ ਹੋ, ਕਈ ਹੋਰ ਪਿੰਡ ਦਾ ਜੋ ਆਗੂ ਨੇ ਹਰ ਇੱਕ ਪਾਰਟੀਆਂ ਦੇ ਵਿੱਚ ਮੌਜੂਦ ਨੇ ਨਾ, ਪਿੰਡ ਪਿੰਡ ਵਾਲੇ ਜੋ ਇਨਸਾਨ ਨੇ, ਜੇਕਰ ਉਹ ਲੈ ਕੇ ਆਉਂਦੇ ਨੇ ਕਿਸੇ ਨੂੰ, ਕਹਿੰਦੇ ਨੇ ਅਸੀਂ ਆਪਣੇ ਘਰ ਜਾਂ ਆਪਣਾ ਪ੍ਰੋਗਰਾਮ ਰੱਖਿਆ, ਕਿ ਉਸ ਦਾ ਵੀ ਵਿਰੋਧ ਕੀਤਾ ਜਾਵੇ?
ਵਿਰੋਧ ਤਾਂ ਹੁਣ ਦੇਖੋ, ਵਿਰੋਧ ਤਾਂ ਵਿਰੋਧ ਹੀ ਹੈ, ਪਰ ਜਿਹੜੀ ਜ਼ਮੀਨ ਜਿਹੜੀ ਜਾਗਦੀ ਹੈ ਵੀ ਕੋਈ ਜਿਹਦਾ ਜ਼ਮੀਨਾਂ ਜਾਗਦੀਆਂ ਨੇਗੀਆਂ, ਕੋਈ ਇਹੋ ਜਿਹੇ ਹੈ ਨਹੀਂ ਕੋਈ ਜਿਹੜਾ ਕਿਸਾਨ ਜੇ 13 ਮਹੀਨੇ ਬੈਠ ਕੇ ਉੱਥੇ ਢੂਹੇ ਰਗੜੇ ਸੜਕਾਂ ਦੇ ਉੱਪਰ, ਹੱਥ ਐਡੇ ਬਰਸਾਤਾਂ ਝੱਲੀਆਂ ਨੇਗੀਆਂ, ਹੜ੍ਹ ਝੱਲੇ ਰਹੇ, ਗਰਮੀਆਂ ਸਰਦੀਆਂ ਝੱਲੀਆਂ ਨੇਗੀਆਂ, ਕੋਈ ਨਹੀਂ ਮਤਲਬ ਉਹਨਾਂ ਨੂੰ ਮੰਗਾਊਗਾ। ਠੀਕ ਆ, ਹੁਣ ਵਿੱਚੋਂ ਵਿੱਚ ਹੁੰਦਾ ਕੋਈ ਕੋਈ ਨਹੀਂ ਜ਼ਮੀਨ ਕਿਸੇ ਹੁੰਦੀ, ਇਹੋ ਜਿਹੇ ਬੰਦੇ ਹੁੰਦੇ ਨੇ ਮੰਗਾ ਲੈਂਦੇ ਨੇ। ਪਰ ਸਾਡੇ ਵੀ ਅਸੀਂ ਪਹਿਲਾਂ ਹੁਣ ਆਹੀ ਇਸ ਕਰਕੇ ਹੀ ਲਿਖਿਆ ਹੈ ਵੀ ਦੇਖੋ ਭਾਈ, ਸਿੱਧੀ ਗੱਲ ਹੈ, ਆਪਣਾ ਮਸਲਾ ਇਹ ਵੀ ਤੁਸੀਂ ਜੇ ਕੋਈ ਮੰਗਾਉਂਦਾ ਅਸੀਂ ਵੀ ਉਹਦਾ ਸਾਡਾ ਜਿਵੇਂ ਕਹਿੰਦਾ ਉਹ ਜਿਵੇਂ ਕਹਿੰਦੇ ਇੱਕ ਜਿਵੇਂ ਹੁਣ ਉਹਦਾ ਬਾਈਕਾਟ ਹੈ, ਸਾਡੇ ਕਿਸੇ ਨਾਲ ਬਾਈਕਾਟ ਮੰਗੀ ਹੋਇਆ ਨਾ ਹੁਣ ਬਸ।
ਯਾਨੀ ਕਿ ਉਸ ਵਿਅਕਤੀ ਨਾਲ ਲੈਣਾ ਦੇਣਾ ਖਤਮ,
ਉਹ ਲੈਣਾ ਤਾਂ ਖਤਮ ਆ, ਆਪ ਹੀ ਆ ਬਸ। ਜੋ ਗੱਲ ਹੁਣ ਜਦੋਂ ਜ਼ਮੀਨ ਮਰ ਗਈ, ਉਹਨੂੰ ਆਪ ਹੀ ਆਪਦੀ ਆਪਦੀ ਉਹਦਾ ਆਪ ਹੀ ਖਤਮ ਹੋ ਜਾਣਾ ਉਹਦਾ।
ਜੀ ਬਿਲਕੁਲ, ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਜੋ ਆਗੂ ਨੇ, ਪਿੰਡ ਦੇ ਵਾਸੀ ਅਤੇ ਕਿਸਾਨ ਆਗੂ ਕਹਿੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਯਾਨੀ ਕਿ ਬੀਜੇਪੀ ਦੇ ਆਗੂਆਂ ਦਾ, ਲੀਡਰਾਂ ਦਾ ਵੜਨਾ ਇਸ ਪਿੰਡ ਦੇ ਵਿੱਚ ਬੰਦ ਕਰ ਦਿੱਤਾ ਗਿਆ, ਕਿਉਂਕਿ ਕਿਸਾਨ ਪਿਛਲੇ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਪਹਿਲਾਂ ਦਿੱਲੀ ਦੇ ਬਾਰਡਰਾਂ ਦੇ ਉੱਤੇ ਜਦੋਜਹਿਦ ਕੀਤੀ, ਪਰ ਹੁਣ ਪਿਛਲੇ ਕਈ ਮਹੀਨਿਆਂ ਤੋਂ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੇ ਬੈਠੇ ਨੇ। ਦਿੱਲੀ ਜਾਣ ਦੀ ਮੰਗ ਕਰ ਰਹੇ ਸੀ, ਪਰ Haryana ਸਰਕਾਰ ਦੇ ਵੱਲੋਂ ਉਹਨਾਂ ਦੇ ਉੱਤੇ ਅੱਥਰੂ ਗੈਸ ਅਤੇ ਗੋਲੀਆਂ ਵਰ੍ਹਾਈਆਂ ਗਈਆਂ, ਜਿਸ ਕਾਰਨ ਕਿਸਾਨਾਂ ਦੇ ਦਿਲਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ। ਉਹਨਾਂ ਦਾ ਕਹਿਣਾ ਕਿ ਜਦੋਂ ਤੁਸੀਂ ਸਾਨੂੰ ਹਰਿਆਣੇ ਦੇ ਵਿੱਚ ਨਹੀਂ ਅੰਦਰ ਵੜਨ ਦਿੰਦੇ, ਤਾਂ ਅਸੀਂ ਆਪਣੇ ਪਿੰਡਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਬੀਜੇਪੀ ਦੇ ਆਗੂਆਂ ਨੂੰ ਕਿਉਂ ਵੜਨ ਦਈਏ? ਇਹ ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਤੇ ਨੁਮਾਇੰਦਿਆਂ ਨੂੰ ਪਿੰਡਾਂ ਵਿੱਚ ਵੜਨ ਦਿੱਤਾ ਜਾਂਦਾ ਜਾਂ ਫਿਰ ਨਹੀਂ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੰਘ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।